ਨਵਾਂ ਇੱਕ ਸਾਡੇ ਲਈ ਝੰਜਟ ਆ, ਸਾਰਿਆਂ ਲਈ ਆ, ਉਹ ਹੈਗਾ A I। ਸਿੱਖ ਹੀ ਸਿੱਖ ਨੂੰ ਗਾਹਾਂ ਕਰੀ ਜਾਂਦੇ ਆ। ਦੇਖੋ, ਚਾਹੀਦਾ ਤਾਂ ਇਹ ਆ ਵੀ ਜੇ ਕੋਈ ਹਰਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ, ਉਹਦਾ ਤਾਂ ਸੀਨਾ ਪਾਟ ਜਾਣਾ ਚਾਹੀਦਾ ਵੀ ਕੌਣ ਕਰ ਰਿਹਾ। ਤੇ ਮੈਂ ਪੁੱਛਿਆ ਕਾਰਨ ਕੀ ਆ? ਕਹਿੰਦੇ ਜੀ ਪੈਸੇ ਬਹੁਤ ਬਣਦੇ, ਲੋਕ ਲਾਈਕ ਬੜਾ ਕਰਦੇ। ਕੀ ਇਹ ਸਾਡਾ ਸਿੱਖੀ ਸਿਧਾਂਤ ਸੀ ਕਿ ਜੇ ਇਦਾਂ ਦੀ ਕੋਈ ਘਿਨਾਉਣੀ ਹਰਕਤ ਕਰਦਾ, ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਦੋ ਸੌ ਪਚਾਨਵੇਂ ਦਾ, ਤਾਂ ਕਿ ਉਹਨੂੰ ਪਤਾ ਲੱਗੇ ਵੀ ਇਹ ਕਿਵੇਂ ਕਿਸ ਭਾਅ ਪੈਂਦੀ ਆ। ਪਰ ਅਸੀਂ ਆਪਣੇ ਤੌਰ ਦੇ ਉੱਤੇ ਪਿੱਛੇ ਮੀਟਿੰਗ ਕੀਤੀ ਸੀ, ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਵੱਖ-ਵੱਖ ਕਾਲਜਾਂ ਦੇ ਸਾਡੇ ਸਤਿਕਾਰਤ ਜਿਹੜੇ ਉਹ ਪ੍ਰੋਫੈਸਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਜਿਹੜੇ ਉਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹ ਸਾਰਿਆਂ ਨੂੰ ਇੱਥੇ ਸੱਦਿਆ ਸੀ। ਗੁਰਬਾਣੀ, ਸਿੱਖ ਇਤਿਹਾਸ ਤੇ ਧਾਰਮਿਕ ਚਿੰਨ੍ਹਾਂ ਅਤੇ ਸਿੱਖਾਂ ਦੇ ਪਾਵਨ ਗੁਰੂ ਸਥਾਨਾਂ ਦੀ ਮੂਲ ਭਾਵਨਾ ਨਾਲ A I ਤਕਨੀਕੀ ਦੁਆਰਾ ਛੇੜਛਾੜ ਕਰਕੇ ਤਸਵੀਰਾਂ, ਆਡੀਓ, ਵੀਡੀਓ ਬਣਾਉਣ ਦੀ ਹਰਕਤਾਂ ਬੇਅਦਬੀ ਦੇ ਬਰਾਬਰ ਹਨ। ਤੇ ਇਹ ਵੀ ਅੱਜ ਇੱਕ ਮਤਾ ਪਾਸ ਹੋਇਆ, ਸਰਕਾਰਾਂ ਧਰਮ ਵਿਰੁੱਧ A I ਸਮੱਗਰੀ ਨੂੰ ਧਰਮ ਅਤੇ ਦੇਸ਼ ਵਿਰੋਧੀ ਮੰਨ ਕੇ ਸਜ਼ਾ ਯੋਗ ਬਣਾਉਣ। ਸੋ ਇੱਕ ਜਿਹੜਾ ਸਭ ਤੋਂ ਵੱਡਾ ਨਵਾਂ ਇੱਕ ਸਾਡੇ ਲਈ ਝੰਜਟ ਆ, ਸਾਰਿਆਂ ਲਈ ਆ, ਉਹ ਹੈਗਾ A I। ਇਹ ਇੱਕ ਨਵਾਂ ਸਿਸਟਮ ਚਾਲੂ ਹੋਇਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਵੇਂ ਪੁੱਠੀਆਂ ਸਿੱਧੀਆਂ ਤਸਵੀਰਾਂ ਪਾਉਂਦਾ। ਤੇ ਮੈਂ ਸਿੱਖਾਂ ਦੇ ਵੀ ਜਾਣਨਾ ਪਈ ਸਿੱਖ ਹੀ ਸਿੱਖ ਨੂੰ ਗਾਹਾਂ ਕਰੀ ਜਾਂਦੇ ਆ। ਦੇਖੋ, ਚਾਹੀਦਾ ਤਾਂ ਇਹ ਆ ਵੀ ਜੇ ਕੋਈ ਹਰਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ, ਉਹਦਾ ਤਾਂ ਸੀਨਾ ਪਾਟ ਜਾਣਾ ਚਾਹੀਦਾ ਵੀ ਕੌਣ ਕਰ ਰਿਹਾ। ਤੇ ਮੈਂ ਪੁੱਛਿਆ ਕਾਰਨ ਕੀ ਆ? ਕਹਿੰਦੇ ਜੀ ਪੈਸੇ ਬਹੁਤ ਬਣਦੇ, ਲੋਕ ਲਾਈਕ ਬੜਾ ਕਰਦੇ। ਕੀ ਇਹ ਸਾਡਾ ਸਿੱਖੀ ਸਿਧਾਂਤ ਸੀ? ਮੈਂ ਖਾਸ ਕਰਕੇ ਸਿੱਖ ਚੈਨਲ ਨੂੰ ਬੇਨਤੀ ਕਰਨੀ ਚਾਹੁੰਦਾ ਆ, ਅਸੀਂ ਅੱਜ ਛੇ ਸੱਤ ਮੰਗਾਂ ਰੱਖੀਆਂ ਕਿ ਜੇ ਇਦਾਂ ਦੀ ਕੋਈ ਘਿਨਾਉਣੀ ਹਰਕਤ ਕਰਦਾ, ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਦੋ ਸੌ ਪਚਾਨਵੇਂ ਦਾ, ਤਾਂ ਕਿ ਉਹਨੂੰ ਪਤਾ ਲੱਗੇ ਵੀ ਇਹ ਕਿਵੇਂ ਕਿਸ ਭਾਅ ਪੈਂਦੀ ਆ। ਸੋ ਉਹਦੇ ਲਈ ਤਿੰਨ ਚਾਰ ਅਸੀਂ ਅੱਜ ਕੁਛ ਤਾਂ ਸਰਕਾਰ ਪੱਖੀ ਆ, ਸਰਕਾਰ ਕਰੂਗੀ, ਕਰਦੀ ਕਿ ਨਹੀਂ ਕਰਦੀ ਇਹ ਸਰਕਾਰ ਦੀ ਮਰਜ਼ੀ ਆ, ਜਾਂ ਇਹਨੂੰ ਠੰਡੇ ਬਸਤੇ 'ਚ ਸਿੱਟਣਾ ਆ। ਪਰ ਅਸੀਂ ਆਪਣੇ ਤੌਰ ਦੇ ਉੱਤੇ ਪਿੱਛੇ ਮੀਟਿੰਗ ਕੀਤੀ ਸੀ, ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਵੱਖ-ਵੱਖ ਕਾਲਜਾਂ ਦੇ ਸਾਡੇ ਸਤਿਕਾਰਤ ਜਿਹੜੇ ਉਹ ਪ੍ਰੋਫੈਸਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਜਿਹੜੇ ਉਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹ ਸਾਰਿਆਂ ਨੂੰ ਇੱਥੇ ਸੱਦਿਆ ਸੀ। ਇਹ ਮੈਂ ਤੁਹਾਡੇ ਰੂਬਰੂ ਤਾਂ ਕਰ ਰਿਹਾ ਕਿਉਂਕਿ ਸਾਡਾ ਮਤਾ ਜਿਹੜਾ ਇਹ ਸਾਰਿਆਂ ਪੱਖਾਂ ਤੇ ਵੀ ਕਿੱਥੇ ਕਿੱਥੇ ਕੀ ਕੀ ਹੋਣਾ ਤੇ ਕੀ ਕੀ ਕਰਨਾ ਸ਼੍ਰੋਮਣੀ ਕਮੇਟੀ ਨੇ, ਇਹ ਇੱਕ ਮਿੰਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਪੜ੍ਹ ਦਿੰਨਾ। ਗੁਰਬਾਣੀ, ਸਿੱਖ ਇਤਿਹਾਸ ਤੇ ਧਾਰਮਿਕ ਚਿੰਨ੍ਹਾਂ ਅਤੇ ਸਿੱਖਾਂ ਦੇ ਪਾਵਨ ਗੁਰੂ ਸਥਾਨਾਂ ਦੀ ਮੂਲ ਭਾਵਨਾ ਨਾਲ A I ਤਕਨੀਕੀ ਦੁਆਰਾ ਛੇੜਛਾੜ ਕਰਕੇ ਤਸਵੀਰਾਂ, ਆਡੀਓ, ਵੀਡੀਓ ਬਣਾਉਣ ਦੀ ਹਰਕਤਾਂ ਬੇਅਦਬੀ ਦੇ ਬਰਾਬਰ ਹਨ, ਕਿਉਂਕਿ ਜਿਹੜਾ ਪਾਉਂਦਾ ਆ ਇਹ ਜਿਹੜਾ ਆ ਇਹਦੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਜਿਹੜਾ ਆ ਪਰਚਾ ਦਰਜ ਹੋਣਾ ਚਾਹੀਦਾ। ਅੰਤਰ ਕਮੇਟੀ ਫੈਸਲਾ ਕਰਦੀ ਹੈ ਕਿ A I ਰਾਹੀਂ ਕਿਸੇ ਵੀ ਮਾਮਲੇ ਵਿੱਚ ਵੀਡੀਓ ਆਦਿ ਬਣਾਉਣ ਵਾਲੇ ਅਤੇ ਇਸ ਨੂੰ ਅੱਗੇ ਸਾਂਝਾ ਕਰਨ ਵਾਲੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵਿਰੁੱਧ ਕਰੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਮੁਆਫੀ ਹਰਗਿਜ਼ ਨਹੀਂ ਦਿੱਤੀ ਜਾਵੇਗੀ। ਇਸ ਕਾਰਜ ਲਈ A I internet ਖੇਤਰ ਵਿੱਚ ਤਜਰਬਾ ਰੱਖਣ ਵਾਲੇ ਕਾਨੂੰਨੀ ਮਾਹਰਾਂ ਦੀਆਂ ਸੇਵਾਵਾਂ ਵੀ ਲਈਆਂ ਜਾਣਗੀਆਂ। ਭਾਵੇਂ ਸਾਡੇ ਆਪਣਾ ਲੀਗਲ ਵਿਭਾਗ ਹੈਗਾ, ਪਰ ਫਿਰ ਵੀ ਅਸੀਂ ਜਿਹੜੇ ਪ੍ਰੋਫੈਸ਼ਨਲ ਇਸ ਡੀਲਿੰਗ ਕਰਦੇ ਸਾਈਬਰ ਬ੍ਰਾਂਚ ਨੂੰ, ਇਹਦੇ ਨਾਲ ਅਸੀਂ ਬੈਠ ਕੇ ਇੱਕ ਮੀਟਿੰਗ ਵੀ ਕੀਤੀ ਆ ਤੇ ਇੱਕ ਵਿੰਗ ਜਿਹੜਾ ਆ ਉਹਨੂੰ ਹੋਰ ਮਜ਼ਬੂਤ ਕਰਾਂਗੇ। A I ਨਾਲ ਸਿੱਖ ਵਿਰੋਧੀ ਹਰਕਤਾਂ ਰੋਕਣ ਲਈ ਡਿਜੀਟਲ ਟਾਸਕ ਫੋਰਸ ਬਣਾਈ ਜਾਵੇਗੀ, ਜਿਸ ਵਿੱਚ ਸ਼੍ਰੋਮਣੀ ਕਮੇਟੀ ਦਾ ਇੰਟਰਨੈਟ ਵਿਭਾਗ, I T wing, Shri Guru Granth Sahib ਵਿਸ਼ਵ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ, ਖਾਲਸਾ ਕਾਲਜ ਪਟਿਆਲਾ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਤੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ ਸੰਗਠਿਤ ਸੰਗਠਿਤ ਰੂਪ ਵਿੱਚ ਕੰਮ ਕਰਨਗੇ, ਕਿਉਂਕਿ ਇਹ ਤੇ ਉਹ ਕੰਮ ਕਰਨ ਵੀ ਡਏ ਆ ਤੇ ਇਹ ਵੀ ਅੱਜ ਇੱਕ ਮਤਾ ਪਾਸ ਹੋਇਆ। ਸਰਕਾਰਾਂ ਧਰਮ ਵਿਰੁੱਧ A I ਸਮੱਗਰੀ ਨੂੰ ਧਰਮ ਅਤੇ ਦੇਸ਼ ਵਿਰੋਧੀ ਮੰਨ ਕੇ ਸਜ਼ਾ ਯੋਗ ਬਣਾਉਣ, ਕਿਉਂਕਿ ਇਹ A I ਐਸਾ ਆ ਕਿਉਂਕਿ ਉਹਦੇ ਜੋ ਫੀਡ ਹੁੰਦਾ ਉਹ ਐਜ it is ਚਲਾਈ ਜਾਂਦਾ। ਇਸ ਕਰਕੇ ਅਸੀਂ ਗੰਭੀਰਤਾ ਨਾਲ ਇੱਥੇ ਸਾਰਿਆਂ ਨੇ ਵਰਕ ਕੀਤਾ। ਗਲਤ ਅਨਸਰਾਂ ਵੱਲੋਂ A I ਦੀ ਦੁਰਵਰਤੋਂ ਨਾਲ ਸਿੱਖ ਭਾਵਨਾ ਨੂੰ ਮਾਰੀ ਜਾ ਰਹੀ ਸੱਟ ਦੇ ਮੱਦੇਨਜ਼ਰ Google, Meta, Chat G P T, Grok, Microsoft ਆਦਿ ਪ੍ਰਮੁੱਖ ਕੰਪਨੀਆਂ ਨਾਲ ਵਿਭਾਗੀ ਲਿਖਾ ਪੜ੍ਹੀ ਕਰਕੇ ਸਮੱਸਿਆ ਤੋਂ ਜਾਣੂ ਕਰਵਾਇਆ ਜਾਵੇਗਾ ਅਤੇ ਸਿੱਖ ਧਰਮ ਨਾਲ ਸੰਬੰਧਿਤ ਮਾਮਲਿਆਂ ਵਿਰੁੱਧ ਫਿਲਟਰ ਸ਼ਾਮਲ ਕਰਨ ਲਈ ਕਿਹਾ ਜਾਵੇਗਾ। ਸ਼੍ਰੋਮਣੀ ਕਮੇਟੀ ਪ੍ਰਾਵਨ ਪਾਵਨ ਗੁਰਬਾਣੀ ਦੇ ਸਿਧਾਂਤਾਂ, ਸਿੱਖ ਇਤਿਹਾਸ, ਸਿੱਖ ਅਸਥਾਨਾਂ ਤੇ ਮਰਿਆਦਾ ਆਦਿ ਬਾਰੇ ਡਿਜੀਟਲ ਡਾਟਾ ਬੈਂਕ ਤਿਆਰ ਕਰੇਗੀ ਤਾਂ ਜੋ ਇੰਟਰਨੈਟ ਤੇ ਖੋਜ ਇੰਜਣ ਵਿੱਚ ਪ੍ਰਮਾਣਿਕ ਸਰਕਾਰੀ ਜਾਣਕਾਰੀ ਪ੍ਰਮਾਣਿਕ ਜਾਣਕਾਰੀ ਸਾਹਮਣੇ ਆ ਸਕੇ। ਸੰਗਤਾਂ ਨੂੰ ਅਪੀਲ ਹੈ ਕਿ ਸੋਸ਼ਲ ਮੀਡੀਆ ਖਾਤੇ ਤੇ ਸਿੱਖ ਵਿਰੋਧੀ ਸਮੱਗਰੀ ਨੂੰ ਸ਼ੇਅਰ ਨਾ ਕੀਤਾ ਜਾਵੇ, ਭਾਵੇਂ ਇਸ ਦਾ ਮਕਸਦ ਸਿੱਖ ਵਿਰੋਧੀ ਸਮੱਗਰੀ ਨੂੰ ਬੇਨਕਾਬ ਕਰਨਾ ਹੀ ਕਿਉਂ ਨਾ ਹੋਵੇ। ਜੇਕਰ ਕੋਈ ਅਜਿਹੀ ਸਮੱਗਰੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਰਿਪੋਰਟ ਕੀਤਾ ਜਾਵੇ ਜਾਂ ਉਤਾਰਨ ਲਈ ਕਾਰਵਾਈ ਕੀਤੀ ਜਾਵੇ। ਤੇ ਪਿਛਲੇ ਦਿਨੀ ਮੇਰੇ ਨਾਲ ਕੈਨੇਡਾ, ਅਮਰੀਕਾ ਤੇ ਇੰਗਲੈਂਡ ਤੋਂ ਵੀ ਕੁਝ ਵੀਰ ਉਦਣ ਸਾਡੇ ਨਾਲ ਵੀਡੀਓ ਕਾਨਫਰੰਸ ਦੇ ਵਿੱਚ ਜੁੜੇ ਸੀਗੇ, ਜਿਹੜੇ ਬਹੁਤ ਆਪਣਾ ਕਾਰਜ ਕਰ ਵੀ ਚੁੱਕੇ ਆ। ਕਾਰਜ ਕਹਿਣ ਤੋਂ ਭਾਵ ਕਿ ਕਿਉਂਕਿ ਗੁਰਬਾਣੀ ਉਹਦੇ ਵਿੱਚ ਵੀ ਬਹੁਤ ਅਨਰਥ ਕੀਤਾ ਆ, ਤੇ ਉਹਨਾਂ ਨੇ ਫਿਰ ਕਿਹਾ ਸੀ ਕਿ ਅਸੀਂ ਜਿਹੜੇ ਵੱਡੀਆਂ ਇਹ ਫਰਮਾਂ ਗੂਗਲ ਆਦਿ ਆ, ਇਹਨਾਂ ਦੇ ਵਿੱਚ ਜਿਹੜੇ ਪੰਜਾਬੀ ਕਿਉਂਕਿ ਬਹੁਤ ਉਹ 'ਚ ਹਾਇਰ ਹੋਏ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜਾ ਧਰਮ ਦਾ ਕਾਰਜ ਆ, ਇਹ ਸ਼ੁੱਧਤਾ ਦੇ ਨਾਲ ਕੀਤਾ ਜਾਵੇ।